ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਸਰੂਪ ਭਾਈ ਮਨੀ ਸਿੰਘ ਜੀ ਤੋਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਲਿਖਵਾਇਆ ਗਿਆ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਅੱਠ ਈਸਵੀ ਵਿੱਚ ਨੰਦੇੜ ਸ੍ਰੀ ਹਜੂਰ ਸਾਹਿਬ ਵਿਖੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਹੁਣ ਇਹ ਸਰੂਪ ਗੁਰਦੁਆਰਾ ਸਾਹਿਬ ਜੀ ਸ਼ਹੀਦੀ ਪਿੰਡ ਕੁਠਾਲਾ ਵਿਖੇ ਸੁਸ਼ੋਭਿਤ ਹਨ।
ਹਉ ਮਨ ਤਨ ਦੇਵਾ ਸਤਿਗੁਰ।
ਵੱਖ-ਵੱਖ ਲੇਖਕਾਂ ਦੇ ਲਿਖੇ ਇਤਿਹਾਸਿਕ ਹਵਾਲਿਆਂ ਅਨੁਸਾਰ ਸਿੱਖ ਪੰਥ ਦੇ ਮਹਾਨ ਲਿਖਾਰੀ ਭਾਈ ਮਨੀ ਸਿੰਘ ਜੀ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਆਦਿ ਗ੍ਰੰਥ ਸਾਹਿਬ ਤੋਂ ਬਾਹਰ ਸੀ, ਉਸ ਬਾਣੀ ਨੂੰ ਰਾਗਾਂ ਦੀ ਤਰਤੀਬ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਲਿਖਾਉਣੀ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਤੋਂ ਬਾਅਦ ਰਾਜਾ ਜੈ ਸਿੰਘ ਦਿੱਲੀ ਤੋਂ ਦਰਸ਼ਨ ਕਰਨ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਸ ਦਮਦਮਾ ਸਾਹਿਬ ਵਿਖੇ ਆਏ। ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮੇਰੇ ਬੇਨਤੀ ਕਰਨ ਤੇ ਦਿੱਲੀ ਮੇਰੇ ਘਰ ਆਏ ਸਨ, ਤਾਂ ਚੇਚਕ ਦੀ ਬਿਮਾਰੀ ਕਾਰਨ ਉਹਨਾਂ ਨੇ ਸਦੀਵੀ ਭਾਣਾ ਵਰਤਾਇਆ। ਇਸ ਗੱਲ ਦੀ ਮੇਰੇ ਮਨ ਵਿੱਚ ਹਰ ਸਮੇਂ ਚਿੰਤਾ ਬਣੀ ਰਹਿੰਦੀ ਹੈ। ਕਿਰਪਾ ਕਰਕੇ ਮੇਰੀ ਚਿੰਤਾ ਨੂੰ ਨਿਵਾਰਨ ਕਰੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿਣਾ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਹੋ ਚੁੱਕੀ ਹੈ, ਤੁਸੀਂ ਗੁਰਬਾਣੀ ਦਾ ਸੰਪੂਰਨ ਅਖੰਡ ਪਾਠ ਸਾਹਿਬ ਸਰਵਣ ਕਰੋ। ਉਸ ਸਮੇਂ ਇਸ ਪਾਵਨ ਪਵਿੱਤਰ ਦਮਦਮਾ ਸਾਹਿਬ ਵਾਲੀ ਬੀੜ ਨੂੰ ਪ੍ਰਕਾਸ਼ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਸ਼ੁਰੂ ਕੀਤਾ ਗਿਆ। ਅਖੰਡ ਪਾਠ ਸਾਹਿਬ ਦੇ ਪੰਜਾਂ ਪਾਠੀਆਂ ਵਿੱਚ ਬਾਬਾ ਸੁਦਾ ਸਿੰਘ ਜੀ ਵੀ ਸ਼ਾਮਲ ਸਨ। ਆਤਮ ਪ੍ਰਬੋਧ ਗ੍ਰੰਥ ਦੇ ਲੇਖਕ ਸੰਤ ਧਰਮ ਸਿੰਘ ਜੀ, ਨਿਹੰਗ ਸਿੰਘ ਗੁਰੂ ਕੇ ਕੋਠੇ ਵਾਲੇ, ਪੰਨਾ ਨੰ ਇੱਕ ਸੌ ਇਕਹੱਤਰ ਤੇ ਇੱਕ ਸੌ ਬਹੱਤਰ ਉੱਪਰ ਲਿਖਦੇ ਹਨ। ਦੋਹਰਾ ਮਨੀ ਸਿੰਘ ਰਾਮ ਕੌਰ ਜੀ, ਦੀਪ ਸਿੰਘ ਜੀ ਜਾਨ, ਮਾਨ ਸਿੰਘ ਸੁਦਾ ਸਿੰਘ ਜੀ ਪਾਠੀ ਪੰਜ ਪਛਾਨ। ਇਹ ਪਾਵਨ ਪਵਿੱਤਰ ਬੀੜ ਖਾਲਸਾ ਦਲ ਦੇ ਵਿੱਚ ਸੁਸ਼ੋਭਿਤ ਸੀ। ਜਦੋਂ ਵੀ ਪੰਥ ਮੁਹਿੰਮ ਤੇ ਜਾਂਦਾ ਤਾਂ ਹੁਕਮਨਾਮਾ ਲੈ ਕੇ ਚੜ੍ਹਾਈ ਕਰਦਾ। ਇਸ ਪਾਵਨ ਬੀੜ ਦੀ ਸੁਧਾਈ ਬਾਬਾ ਦੀਪ ਸਿੰਘ ਜੀ ਨੇ ਛੇ ਮਹੀਨੇ ਕਰਤਾਰਪੁਰ ਸਾਹਿਬ ਵਿਖੇ ਰਹਿ ਕੇ ਕੀਤੀ। ਜੋ ਵੀ ਤਰੁੱਟੀਆਂ ਲਗਾਂ ਮਾਤਰਾ ਦੀਆਂ ਸਨ, ਉਹ ਬਾਹਰ ਅੰਗਾਂ ਉੱਤੇ ਅੰਕਿਤ ਹਨ। ਬਾਬਾ ਦੀਪ ਸਿੰਘ ਜੀ ਸਤਾਰਾਂ ਸੌ ਇਕਾਹਠ ਈਸਵੀ ਵਿੱਚ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਲਈ ਜੰਗ ਦੇ ਮੈਦਾਨ ਵਿੱਚ ਜੂਝ ਪਏ। ਬਾਬਾ ਦੀਪ ਸਿੰਘ ਜੀ ਦਾ ਮੁਕਾਬਲਾ ਚੱਬਾ ਸਾਹਿਬ ਤਰਨਤਾਰਨ ਵਿਖੇ ਅਬਦਾਲੀ ਦੇ ਜਰਨੈਲ ਜਹਾਨ ਖਾਨ ਨਾਲ ਹੋਇਆ। ਦੋਹਾਂ ਯੋਧਿਆਂ ਦਾ ਅਜਿਹਾ ਵਾਰ ਹੋਇਆ ਕਿ ਦੋਵਾਂ ਦੇ ਸੀਸ ਧੜ ਨਾਲੋਂ ਅਲੱਗ ਹੋ ਗਏ। ਬਾਬਾ ਦੀਪ ਸਿੰਘ ਜੀ ਨੇ ਸੀਸ ਨੂੰ ਖੱਬੇ ਹੱਥ ਦੀ ਤਲੀ ਤੇ ਰੱਖ ਕੇ ਸੱਜੇ ਹੱਥ ਵਿੱਚ ਅਠਾਰਾਂ ਸੇਰ ਦਾ ਖੰਡਾ ਫੜ ਕੇ ਦੁਸ਼ਮਣਾਂ ਨਾਲ ਜੂਝਦੇ ਹੋਏ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਪਹੁੰਚ ਕੇ ਸ਼ਹੀਦੀ ਜਾਮਾ ਪੀ ਗਏ। ਉਹਨਾਂ ਤੋਂ ਬਾਅਦ ਬਾਬਾ ਗੁਰਬਖਸ਼ ਸਿੰਘ ਜੀ ਨੂੰ ਪੰਥ ਨੇ ਦਸਤਾਰ ਬੰਦੀ ਕਰਕੇ ਬਾਬਾ ਦੀਪ ਸਿੰਘ ਜੀ ਤੇ ਹੋਰ ਸਿੰਘਾਂ ਦਾ ਸੰਸਕਾਰ ਕੀਤਾ। ਦੂਸਰੇ ਦਿਨ ਫਿਰ ਭਿਆਨਕ ਯੁੱਧ ਹੋਇਆ ਤੇ ਬਾਬਾ ਗੁਰਬਖਸ਼ ਸਿੰਘ ਜੀ ਵੀ ਸ਼ਹੀਦ ਹੋ ਗਏ। ਬਾਬਾ ਦੀਪ ਸਿੰਘ ਜੀ ਦੇ ਰੋਗ ਸਮੇਂ ਦਸ਼ਹਿਰੇ ਵਾਲੇ ਦਿਨ ਬਾਬਾ ਸੁਦਾ ਸਿੰਘ ਜੀ ਨੂੰ ਪੰਥ ਵੱਲੋਂ ਦਸਤਾਰ ਬੰਦੀ ਕੀਤੀ ਗਈ। ਬਿੰਦੀ ਚੌਪਈ ਦੀਪ ਸਿੰਘ ਦਾ ਥਾ ਅਗਵਾਨੀ, ਸੁਦਾ ਸਿੰਘ ਸਰਦਾਰ ਮਹਾਨੀ। ਇੱਕ ਦਇਓ ਪੰਥ ਤਿਸ ਕੋ ਦਸਤਾਰਾ, ਦੀਪ ਸਿੰਘ ਕੀ ਠੌਰ ਬਿਠਾਰਾ। ਮਿਸ਼ਲ ਸ਼ਹੀਦਾਂ ਕੀ ਥੀ ਜੋਈ, ਅਨੰਦਪੁਰੀ ਥਿਰੀ ਥੀ ਸੋਈ। ਸੱਤ ਹਜ਼ਾਰ ਸਵਾਰ ਤਾਹੇ ਮੇ, ਸੁਦਾ ਸਿੰਘ ਮੁਖੀਆ ਥਾ ਤਾਮੇ। ਗ੍ਰਾਮ ਦਕੋਹੇ ਵਾਲਾ ਪਾਮੇ। ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼। ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਦੇ ਤੀਜੇ ਜਥੇਦਾਰ ਬਣਨ ਉਪਰੰਤ ਬਾਬਾ ਸੁਦਾ ਸਿੰਘ ਜੀ ਨੇ ਸਿੱਖ ਪੰਥ ਦੀ ਤਨ ਮਨ ਨਾਲ ਸੇਵਾ ਨਿਭਾਈ ਅਤੇ ਅਬਦਾਲੀ ਦੁਆਰਾ ਸੱਚਖੰਡ ਸ੍ਰੀ ਹਰਮਿੰਦਰ ਸਾਹਿਬ ਤੇ ਸਰੋਵਰ ਸਾਹਿਬ ਦੀ ਜੋ ਬੇਅਦਬੀ ਕੀਤੀ ਗਈ ਸੀ, ਆਪਣੀ ਯੋਗ ਦੇਖ ਰੇਖ ਹੇਠ ਉਸ ਦੀ ਕਾਰ ਸੇਵਾ ਕਰਵਾਈ। ਫਿਰ ਦਿੱਲੀ ਅਤੇ ਸਰਹੰਦ ਫਤਿਹ ਕਰਨ ਸਮੇਂ ਬਾਬਾ ਸੁਦਾ ਸਿੰਘ ਜੀ ਨੇ ਬਹੁਤ ਬਹਾਦਰੀ ਵਿਖਾਈ। ਸਤਾਰਾਂ ਸੌ ਬਾਹਠ ਈਸਵੀ ਵਿੱਚ ਵੱਡੇ ਘੱਲੂਘਾਰੇ ਸਮੇਂ ਸਾਰੇ ਮਿਸਲਾਂ ਦੇ ਸਰਦਾਰ ਕੁੱਪ ਰੋਹੀੜੇ ਵਾਲੀ ਜੰਗ ਦੇ ਵਿੱਚ ਮੌਜੂਦ ਸਨ। ਜੰਗ ਦੇ ਭਿਆਨਕ ਸਮੇਂ ਦੌਰਾਨ ਇਸ ਇਤਿਹਾਸਿਕ ਬੀੜ ਦਮਦਮਾ ਸਾਹਿਬ ਵਾਲੀ ਬੀੜ ਦੀ ਸਾਂਭ ਸੰਭਾਲ ਬਾਬਾ ਸੁਦਾ ਸਿੰਘ ਜੀ ਨੇ ਕੀਤੀ। ਜੰਗ ਚੱਲਦੇ ਚੱਲਦੇ ਪਿੰਡ ਲੋਹਗੜ੍ਹ ਤੋਂ ਇੱਕ ਦਸਤਾ ਜਥਾ ਨਿਹੰਗ ਸਿੰਘਾਂ ਦਾ ਵਿਛੜਿਆ, ਜਿਸ ਦੀ ਕਮਾਨ ਬਾਬਾ ਸੁਦਾ ਸਿੰਘ ਜੀ ਕਰ ਰਹੇ ਸਨ। ਇਹ ਦਸਤਾ ਜਥਾ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਮਾਘ ਸੁਦੀ ਦਸਵੀਂ ਦਿਨ ਸ਼ੁੱਕਰਵਾਰ ਸ਼ਾਮ ਨੂੰ ਪਿੰਡ ਕੁਠਾਲਾ ਵਿਖੇ ਪਹੁੰਚਿਆ। ਇਹਨਾਂ ਵਿੱਚੋਂ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉੱਨੀ ਸਿੰਘ ਸ਼ਹੀਦ ਹੋ ਗਏ। ਇਹਨਾਂ ਸਿੰਘਾਂ ਦਾ ਅੰਗੀਠਾ ਬਾਬਾ ਸੁਦਾ ਸਿੰਘ ਜੀ ਨੇ ਇੱਕ ਡੇਰਾ ਜਾਗਾ ਸਿੱਧਾਂ ਦਾਸੀ ਵਿਖੇ ਚਿਣਿਆ ਤੇ ਸਿੰਘਾਂ ਦਾ ਸੰਸਕਾਰ ਕੀਤਾ। ਬਾਬਾ ਸੁਦਾ ਸਿੰਘ ਜੀ ਨੇ ਪਾਵਨ ਪਵਿੱਤਰ ਪੁਰਾਤਨ ਹੱਥ ਲਿਖਤ ਬੀੜ ਦਮਦਮਾ ਸਾਹਿਬ ਵਾਲੀ ਬੀੜ ਨਗਰ ਕੁਠਾਲੇ ਜਾਗਾ ਸਿੱਧਾ ਡੇਰੇ ਦੇ ਪੁਜਾਰੀ ਮਹੰਤ ਨੂੰ ਸੌਂਪ ਕੇ ਹੁਕਮ ਕੀਤਾ ਕਿ ਇਸ ਦੀ ਸਾਂਭ ਸੰਭਾਲ ਕਰਨੀ। ਇਸ ਤੋਂ ਬਾਅਦ ਬਾਬਾ ਸੁਦਾ ਸਿੰਘ ਜੀ ਸਿੰਘਾਂ ਸਮੇਤ ਬਾਬਾ ਆਲਾ ਸਿੰਘ ਜੀ ਦੀ ਮਦਦ ਲੈਣ ਲਈ ਬਰਨਾਲੇ ਵੱਲ ਨੂੰ ਚਾਲੇ ਪਾ ਗਏ। ਇਤਿਹਾਸਿਕ ਵਿਦਵਾਨਾਂ ਦੇ ਗ੍ਰੰਥਾਂ ਤੋਂ ਪਤਾ ਚੱਲਦਾ ਹੈ ਕਿ ਬਾਬਾ ਸੁਦਾ ਸਿੰਘ ਜੀ ਪੰਥ ਦੀ ਸੇਵਾ ਕਰਦੇ ਕਰਦੇ ਅਠਾਰਾਂ ਸੌ ਉੱਨੀ ਬਿਕਰਮੀ ਨੂੰ ਪਿੰਡ ਦਕੋਹੇ ਗੁਰਦਾਸਪੁਰ ਦੇ ਲਾਗੇ ਪਠਾਣਾ ਨਾਲ ਜੰਗ ਕਰਦੇ ਹੋਏ ਸ਼ਹੀਦ ਹੋ ਗਏ, ਜਿੱਥੇ ਬਾਬਾ ਸੁਦਾ ਸਿੰਘ ਜੀ ਨੇ ਸਿੰਘਾਂ ਦਾ ਸੰਸਕਾਰ ਕੀਤਾ ਸੀ। ਉਸ ਸਥਾਨ ਉੱਪਰ ਅੱਜ ਕੱਲ ਬਹੁਤ ਹੀ ਸੁੰਦਰ ਇਮਾਰਤ ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸਿੰਘ ਸਾਹਿਬ ਜਥੇਦਾਰ ਸ਼ਹੀਦ ਬਾਬਾ ਸੁਦਾ ਸਿੰਘ ਜੀ ਦੀ ਇਸ ਮਹਾਨ ਕੁਰਬਾਨੀ ਨੂੰ ਪਿੰਡ ਕੁਠਾਲੇ ਦੀ ਸੰਗਤ ਕਦੇ ਵੀ ਨਹੀਂ ਭੁੱਲ ਸਕਦੀ।
ਇਸ ਮਹਾਨ ਯੋਧੇ ਦੀ ਯਾਦ ਵਿੱਚ ਹਰ ਸਾਲ ਗੁਰਦੁਆਰਾ ਸਾਹਿਬ ਜੀ ਸ਼ਹੀਦੀ ਪਿੰਡ ਕੁਨਾਲਾ, ਤਹਿ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ ਵਿਖੇ ਮਾਘ ਸੁਦੀ ਦਸਮੀਂ ਵਾਲੇ ਦਿਨ ਅਤੇ ਵੱਡੇ ਘੱਲੂਘਾਰੇ ਦੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜੋੜ ਮੇਲਾ ਕਰਵਾਇਆ ਜਾਂਦਾ ਹੈ। ਇਸ ਵਿੱਚ ਹਰ ਸਾਲ ਗੁਰਮਤਿ ਸਮਾਗਮ ਬੜੀ ਸ਼ਰਧਾ ਭਾਵਨਾ ਨਾਲ ਕਰਵਾਏ ਜਾਂਦੇ ਹਨ। ਸੰਗਤਾਂ ਦੇਸ਼ ਵਿਦੇਸ਼ਾਂ ਵਿੱਚੋਂ ਪਹੁੰਚ ਕੇ ਪਾਵਨ ਪਵਿੱਤਰ ਹੱਥ ਲਿਖਤ ਸ੍ਰੀ ਗੁਰੂਗ੍ਰੰਥ ਸਾਹਿਬ ਦਮਦਮਾ ਸਾਹਿਬ ਵਾਲੀ ਬੀੜ ਦੇ ਦਰਸ਼ਨ ਕਰਦੀਆਂ ਹਨ। ਬਾਬਾ ਦੀਪ ਸਿੰਘ ਜੀ ਦੀ ਚਲਾਈ ਹੋਈ ਸ੍ਰੀ ਮਿਸਲ ਸ਼ਹੀਦਾਂ ਧਰਨਾ ਦਲ ਸ੍ਰੀ ਬਾਬਾ ਬਕਾਲਾ ਦੇ ਮੌਜੂਦਾ ਪੰਦਰ੍ਹਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਗੱਜਣ ਸਿੰਘ ਜੀ ਨਿਹੰਗ ਸਿੰਘ ਫੌਜਾਂ ਸਮੇਤ ਹਾਜ਼ਰੀ ਭਰਦੇ ਹਨ। ਪਾਵਨ ਪਵਿੱਤਰ ਹੱਥ ਲਿਖਤ ਸ੍ਰੀ ਗੁਰੂਗ੍ਰੰਥ ਸਾਹਿਬ ਜੀ ਦਮਦਮਾ ਸਾਹਿਬ ਵਾਲੀ ਬੀੜ ਦੇ ਦਰਸ਼ਨ ਸੰਗਤਾਂ ਨੂੰ ਹਰ ਚਾਨਣੀ ਦਸਮੀਂ ਵਾਲੇ ਦਿਨ ਸਵੇਰੇ ਪੰਜ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਕਰਵਾਏ ਜਾਂਦੇ ਹਨ। ਦਸਵੀਂ ਵਾਲੇ ਦਿਨ ਸੰਗਤਾਂ ਸ੍ਰੀ ਗੁਰੂਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਅਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਣੀਆਂ ਮਨੋ ਭਾਵਨਾਵਾਂ ਪੂਰੀਆਂ ਕਰਦੀਆਂ ਹਨ। ਬਾਹਰੋਂ ਆਈਆਂ ਸੰਗਤਾਂ ਦੇ ਰਹਿਣ ਲਈ ਖਾਸ ਪ੍ਰਬੰਧ ਹੈ। ਨੋਟ: ਪਾਵਨ ਪਵਿੱਤਰ ਹੱਥ ਲਿਖਤ ਸ੍ਰੀ ਗੁਰੂਗ੍ਰੰਥ ਸਾਹਿਬ ਜੀ ਦੇ ਦਰਸ਼ਨ ਸੰਗਤਾਂ ਨੂੰ ਚਾਨਣੀ ਦਸਮੀਂ ਵਾਲੇ ਦਿਨ ਹੀ ਕਰਵਾਏ ਜਾਂਦੇ ਹਨ।